ਸਤਿ ਸ਼੍ਰੀ ਅਕਾਲ ਦੋਸਤੋ, ਮੈਂ Harjinder Dhillon. ਮੈਂ ਆਪਣੀ ਸੋਚ ਮੁਤਾਬਕ ਕੁਝ ਲਾਈਨਾਂ ਲਿਖੀਆਂ ਨੇ ਜੋ ਇੰਡੀਆ ਦੇ ਗਲਤ ਸਿਸਟਮ ਦੇ ਖਿਲਾਫ ਨੇ। ਮੈਨੂੰ ਆਸਾ ਕਿ ਤੁਸੀਂ ਕਰੋਗੇ ਪਸੰਦ। ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਲਾਈਨਾਂ ਇਸ ਪ੍ਰਕਾਰ ਨੇ ਜੀ। ਆ ਬਾਬੇ ਤੇ ਲੀਡਰ ਸਾਡੇ ਦੇਸ਼ ਨੂੰ ਡੋਲੂ ਵਾਂਗੂ ਮਾਂਜੀ ਜਾਂਦੇ ਨੇ, ਵਧੀਆ ਵਧੀਆ ਚੀਜ਼ਾਂ ਤੇ ਪੈਸਾ ਸਾਂਭੀ ਜਾਂਦੇ ਨੇ। ਇਹ ਸਭ ਦੇਸ਼ ਨੂੰ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ, ਲੋਕਾਂ ਨੂੰ ਮੂਰਖ ਬਣਾ ਕੇ ਪੈਸਾ ਵੱਟੀ ਜਾਂਦੇ ਨੇ। 67 ਸਾਲ ਦੀ ਹੋ ਗਈ ਆਜ਼ਾਦੀ, 67 ਸਾਲ ਦੀ ਹੋ ਗਈ ਆਜ਼ਾਦੀ, ਅਸੀਂ ਅੱਜ ਵੀ ਧੱਕੇ ਖਾਈ ਜਾਂਦੇ ਹਾਂ। ਜੇ ਕੋਈ ਮੰਗਦਾ ਇਨਸਾਫ ਤਾਂ ਉਹਦੇ ਹੀ ਗਲ ਫੰਦਾ ਪਾਈ ਜਾਂਦੇ ਹਾਂ। ਆ ਬਾਬਿਆਂ ਦਾ ਆਇਆ ਐਸਾ ਹੜ੍ਹ, ਆ ਬਾਬਿਆਂ ਦਾ ਆਇਆ ਐਸਾ ਹੜ੍ਹ ਕਿ ਸਾਡੇ ਦੇਸ਼ ਦੀ ਨੀਂਹ ਨੂੰ ਹੀ ਖਾਰ ਗਈ। ਸਾਡੇ ਦੇਸ਼ ਦਾ ਮਿੱਤਰਾ ਸਾਡੀ ਨਾ ਸਮਝ ਤੇ ਅਨਪੜ੍ਹਤਾ ਮਾਰ ਗਈ। 21ਵੀਂ ਸਦੀ ਆ ਗਈ ਮਿੱਤਰੋ, 21ਵੀਂ ਸਦੀ ਆ ਗਈ ਮਿੱਤਰੋ, ਅਸੀਂ ਅੱਜ ਵੀ ਜੰਮਦੇ ਬੱਚੇ ਦੇ ਗਲ ਤਬੀਤ ਪਾ ਕੇ ਤਾੜੀ ਮਾਰੀ ਜਾਂਦੇ ਹਾਂ। ਜੇ ਕੋਈ ਪੁੱਛਦਾ ਤਾਂ ਰਸਮ ਕਹਿ ਕੇ ਗੱਲ ਟਾਲੀ ਜਾਂਦੇ ਹਾਂ। ਬਾਬਿਆਂ ਦੇ ਮਗਰ ਲੱਗ ਕੇ ਨਾਰੀ ਨਹਿਰ 'ਚ ਤਾਰੀ ਜਾਂਦੇ ਹਾਂ। ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ ਕਹਿ ਕੇ ਪੈਸਾ ਅੱਗੇ ਧਰੀ ਜਾਂਦੇ ਹੋ, ਪਰ ਮੂਰਖ ਲੋਕੋ ਤੁਸੀਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਕੰਗਾਲ ਕਰੀ ਜਾਂਦੇ ਹੋ। ਬਚ ਜਾਂਦੇ ਸਾਡੇ ਬਜ਼ੁਰਗ ਵਹਿਮਾਂ ਭਰਮਾਂ ਤੋਂ, ਬਚ ਜਾਂਦੇ ਸਾਡੇ ਬਜ਼ੁਰਗ ਵਹਿਮਾਂ ਭਰਮਾਂ ਤੋਂ, ਜੇ ਉਹਨਾਂ ਦੇ ਮਾਪੇ ਉਹਨਾਂ ਨੂੰ ਕੋਈ ਚੰਗੀ ਸਲਾਹ ਦਿੰਦੇ, ਵਹਿਮਾਂ ਭਰਮਾਂ ਤੋਂ ਦੂਰ ਕੋਈ ਚੰਗੇ ਰਾਹ ਪਾ ਦਿੰਦੇ। ਮੈਂ ਕਹਿੰਦਾ ਨੌਜਵਾਨ ਪੀੜ੍ਹੀ ਨੂੰ, ਮੈਂ ਕਹਿੰਦਾ ਨੌਜਵਾਨ ਪੀੜ੍ਹੀ ਨੂੰ, ਤੁਸੀਂ ਚੰਗਾ ਬੇੜਾ ਚੁੱਕਿਓ, ਆਪਣੇ ਜਵਾਕਾਂ ਨੂੰ ਵਹਿਮਾਂ ਭਰਮਾਂ ਤੇ Pakhandi ਬਾਬਿਆਂ ਤੋਂ ਦੂਰ ਰੱਖਿਓ। ਜੇ ਬਣਾਉਣਾ ਚਾਹੁੰਦੇ ਆਪਣੇ ਦੇਸ਼ ਨੂੰ ਖੁਸ਼ਹਾਲ, ਜੇ ਬਣਾਉਣਾ ਚਾਹੁੰਦੇ ਆਪਣੇ ਦੇਸ਼ ਨੂੰ ਖੁਸ਼ਹਾਲ, ਤਾਂ ਆਪਣੇ ਦਿਮਾਗ ਦੀ ਭਮੀਰੀ ਘੁਮਾਉਣੀ ਪੈਣੀ ਆ। ਪੁਰਾਣੀ ਗੱਲਾਂ ਤੇ Pakhandi ਬਾਬਿਆਂ ਨੂੰ ਛੱਡ ਕੇ ਨਵੀਂ ਨੀਤੀ ਅਪਣਾਉਣੀ ਪੈਣੀ ਆ। ਕਈ ਮੰਗਦੇ ਧਰਮ ਦੇ ਨਾਂ ਤੇ ਵੋਟਾਂ, ਕਈ ਮੰਗਦੇ ਧਰਮ ਦੇ ਨਾਂ ਤੇ ਵੋਟਾਂ, ਕਹਿੰਦੇ ਅਸੀਂ ਦੇਵਾਂਗੇ ਤੁਹਾਨੂੰ ਛੋਟਾਂ, ਪਰ ਇਹ ਸਭ ਪਾਣੀ ਦੇ ਬੁਲਬੁਲੇ ਦੇ ਵਾਂਗ ਨੇ, ਇਹ ਤਾਂ ਸਭ ਮਿੱਤਰੋ ਵੋਟਾਂ ਮੰਗਣ ਦੇ ਢੰਗ ਨੇ। ਪਰ ਤੁਸੀਂ ਕਿਸੇ ਦੀ ਨਾ ਸੁਣਿਓ, ਪਰ ਤੁਸੀਂ ਕਿਸੇ ਦੀ ਨਾ ਸੁਣਿਓ, ਆਪਣੇ ਦੇਸ਼ ਲਈ ਚੰਗਾ ਬੰਦਾ ਚੁਣਿਓ। ਸਾਡੇ ਦੇਸ਼ ਵਿੱਚ ਕਿਸੇ ਚੀਜ਼ ਦੀ ਥੋੜ ਨਹੀਂ, ਜੇ ਹੋ ਜਾਵੇ ਚੰਗਾ ਸਿਸਟਮ ਤਾਂ ਬਾਹਰ ਜਾਣ ਦੀ ਲੋੜ ਨਹੀਂ। ਇਹ ਗੱਲਾਂ ਕਰਨਾ ਨਹੀਂ ਹੋਣਾ ਚੰਗਾ ਸਿਸਟਮ, ਇਹ ਗੱਲਾਂ ਕਰਨਾ ਨਹੀਂ ਹੋਣਾ ਚੰਗਾ ਸਿਸਟਮ। ਸਾਨੂੰ ਇਕਜੁੱਟ ਹੋ ਕੇ ਮਾੜੇ ਬੰਦਿਆਂ ਤੋਂ ਰਾਜ ਖੋਹਣਾ ਪੈਣਾ ਹੈ, Pakhandi ਬਾਬੇ ਤੇ ਗਲਤ ਸਿਸਟਮ ਦੇ ਵਿਰੁੱਧ ਹੋਣਾ ਪੈਣਾ ਆ। ਸੁਣ ਕੇ ਮੇਰੀਆਂ ਲਾਈਨਾਂ, ਸੁਣ ਕੇ ਮੇਰੀ ਲਾਈਨਾਂ ਨਾ ਗੱਲ ਟਾਲ ਦਿਓ, ਗਲਤ ਗੱਲਾਂ ਤੋਂ ਦੂਰ ਕੋਈ ਚੰਗਾ ਕਰਨ ਦੀ ਧਾਰ ਲਿਓ, ਗਲਤ ਗੱਲਾਂ ਤੋਂ ਦੂਰ ਕੋਈ ਚੰਗਾ ਕਰਨ ਦੀ ਧਾਰ ਲਿਓ। ਸੋ ਦੋਸਤੋ, ਇਹ ਤਾਂ ਸੀਗੇ ਲਾਈਨਾਂ। ਜੇ ਤੁਹਾਨੂੰ ਵਧੀਆ ਲੱਗੀ ਹੈ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜੇ ਤੁਹਾਨੂੰ ਵਧੀਆ ਨਹੀਂ ਲੱਗੀਆਂ ਤਾਂ ਕਮੈਂਟ ਕਰਕੇ ਦੱਸ ਦਿਓ। ਆਪਾਂ ਮਿਲਾਂਗੇ ਫਿਰ ਨਵੀਂ ਲਾਈਨਾਂ ਦੇ ਨਾਲ, ਜਦ ਤੱਕ ਰੱਬ ਰਾਖਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸੁਣਨ ਦੇ ਲਈ ਜੀ।